ਇੱਕ ਓੰਕਾਰ। ਏਕਾ ਮਹਾਰਾਜ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਗਣਿਤ ਦਾ ਬਖਸ਼ਿਸ਼ ਕੀਤਾ ਹੈ। ਜਿਵੇਂ ਤਿੰਨ ਪ੍ਰਕਾਰ ਦੀ ਵਿੱਦਿਆ ਹੁੰਦੀ ਹੈ, ਇੱਕ ਗਣਿਤ ਦੀ ਵਿੱਦਿਆ ਹੁੰਦੀ ਹੈ, ਇੱਕ ਸ਼ਬਦੀ ਵਿੱਦਿਆ ਹੁੰਦੀ ਹੈ ਤੇ ਇੱਕ ਇਸ਼ਾਰਤ ਵਿੱਦਿਆ ਹੁੰਦੀ, ਇਸ਼ਾਰੇ ਦੀ ਵਿੱਦਿਆ। ਤੇ ਇਹ ਤਿੰਨੇ ਹੀ ਵਿੱਦਿਆ ਜਿਹੜੀਆਂ ਨਾ, ਇਹ ਮਹਾਰਾਜ ਨੇ ਇੱਕ ਓੰਕਾਰ ਦੇ ਵਿੱਚ ਹੀ ਸੱਚੇ ਪਾਤਸ਼ਾਹ ਨੇ ਆਰੰਭ ਵਿੱਚ ਹੀ ਵਰਤੀਆਂ ਹਨ। ਜਿਹੜਾ ਏਕਾ ਹੈ, ਇਹ ਗਣਿਤ ਦੀ ਵਿੱਦਿਆ ਦਾ ਹੈ, ਉਹ ਸ਼ਬਦ ਦੀ ਵਿੱਦਿਆ ਹੈ ਤੇ ਓੰਕਾਰ ਜੋ ਹੈ, ਇਹ ਜਿਹੜੀ ਹੈ ਉਹ ਇਸ਼ਾਰਤ ਵਿੱਦਿਆ ਹੈ। ਇਹ ਸੱਚੇ ਪਾਤਸ਼ਾਹ ਜੀ ਨੇ ਇੱਕ ਓੰਕਾਰ ਦੇ ਵਿੱਚ ਤਿੰਨ ਵਿੱਦਿਆਂ ਦਾ ਜਿਹੜਾ ਹੈ ਨਾ, ਮਹਾਰਾਜ ਜੀ ਨੇ ਇਹ ਵਰਤੋਂ ਕੀਤੀ ਹੈ।